ਫਿਰੋਜ਼ਪੁਰ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ ਤਿੰਨ ਅਪਰਾਧੀ ਕੀਤੇ ਗਏ ਕਾਬੂ, ਸੱਤ ਕਿਲੋ ਸੋਲਾਂ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਕੀਤਾ ਗਿਆ ਬਰਾਮਦ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਭੁਪਿੰਦਰ ਸਿੰਘ ਸਿੱਧੂ ਐਸਐਸਪੀ ਵੱਲੋਂ ਦੱਸਿਆ ਗਿਆ ਕਿ ਇਸ ਮੁਹਿੰਮ ਤਹਿਤ ਇੰਸਪੈਕਟਰ ਮੋਹਿਤ ਧਵਨ, ਇੰਚਾਰਜ ਸੀਆਈਏ ਫਿਰੋਜ਼ਪੁਰ ਦੀ ਟੀਮ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਦੌਰਾਨੇ ਗਸ਼ਤ ਵਿੱਚ ਚੈਕਿੰਗ ਪੁਲਿਸ ਪਾਰਟੀ ਨੂੰ ਪਿੰਡ ਗਿੱਲ, ਥਾਣਾ ਸਦਰ ਫਿਰੋਜ਼ਪੁਰ ਦੇ ਨਜ਼ਦੀਕ ਇਤਲਾਹ ਮਿਲੀ ਕਿ ਜਸਵੀਰ ਸਿੰਘ ਉਰਫ ਗੱਗੂ ਪੁੱਤਰ ਫੁੰਮਣ ਸਿੰਘ ਅਤੇ ਰਾਜਪਾਲ ਸਿੰਘ ਉਰਫ ਵਿੱਕੀ ਪੁੱਤਰ ਰਣਜੀਤ ਸਿੰਘ ਵਾਸੀਆਂ ਪਿੰਡ ਚੱਕ ਬਲੋਚਾਂ ਵਾਲਾ ਉਰਫ ਮਾਲਮ, ਥਾਣਾ ਵੈਰੋਕੇ, ਜ਼ਿਲ੍ਹਾ ਫਾਜ਼ਿਲਕਾ ਕੋਲ ਨਸ਼ੀਲਾ ਪਦਾਰਥ ਹੈਰੋਇਨ ਹੈ, ਜੋ ਅੱਗੇ ਵੇਚਣ ਲਈ ਇਸ ਇਲਾਕੇ 'ਚ ਘੁੰਮ ਫਿਰ ਰਹੇ ਹਨ, ਜਿਸ ਤੇ ਕਾਰਵਾਈ ਕਰਦਿਆਂ ਜਸਵੀਰ ਸਿੰਘ ਨੂੰ ਕਾਬੂ ਕਰਕੇ ਚਾਰ ਕਿਲੋ ਚਾਰ ਸੌ ਉਨਾਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਦਕਿ ਦੂਸਰਾ ਦੋਸ਼ੀ ਫਰਾਰ ਹੋ ਗਿਆ। ਮਾਮਲਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ। ਦੂਸਰੇ ਮਾਮਲੇ ਵਿੱਚ ਇਸ ਮੁਹਿੰਮ ਤਹਿਤ ਏਐਸਆਈ ਜਗਦੀਪ ਸਿੰਘ ਥਾਣਾ ਮਖੂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਲੱਗੀ, ਜਦੋਂ ਦੌਰਾਨੇ ਗਸ਼ਤ ਵਿੱਚ ਚੈਕਿੰਗ ਪੁਲਿਸ ਪਾਰਟੀ ਪੁਲ ਸੂਆ ਪਿੰਡ ਪੱਧਰੀ ਪਾਸ ਪੁੱਜੀ ਤਾਂ ਇੱਕ ਐਚ ਐਫ ਹੀਰੋ ਮੋਟਰਸਾਈਕਲ ਬਿਨਾਂ ਨੰਬਰੀ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਮੋਨਾ ਵਿਅਕਤੀ ਚਲਾ ਰਿਹਾ ਸੀ ਅਤੇ ਇੱਕ ਵਿਅਕਤੀ ਪਿੱਛੇ ਬੈਠਾ ਸੀ, ਜਿਸ ਨੂੰ ਸ਼ੱਕ ਦੀ ਬਿਨਾਂ ਤੇ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕਰਕੇ ਦੋਸ਼ੀ ਪ੍ਰਭ ਸਿਮਰਨ ਸਿੰਘ ਉਰਫ ਸਿਮਰਨ ਪੁੱਤਰ ਸੁਖਵਿੰਦਰ ਸਿੰਘ ਅਤੇ ਸੁਖਵਿੰਦਰ ਸਿੰਘ ਉਰਫ ਚਾਨਣ ਪੁੱਤਰ ਦੀਦਾਰ ਸਿੰਘ ਵਾਸੀਆਂ ਲਾਲਚੀਆਂ ਉਰਫ ਚੱਕ ਮੋਬੀਆ ਹਰਦੋ ਟੰਡੀ, ਥਾਣਾ ਲੱਖੋਕੇ ਬਹਿਰਾਮ, ਜ਼ਿਲ੍ਹਾ ਫਿਰੋਜ਼ਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੌਰਾਨੇ ਤਫਤੀਸ਼ ਆਰੋਪੀਆਂ ਦੀ ਨਿਸ਼ਾਨਦੇਹੀ ਤੇ ਪਿੰਡ ਰਾਜਾ ਰਾਏ, ਥਾਣਾ ਲੱਖੋਕੇ ਬਹਿਰਾਮ ਤੋਂ ਇੱਕ ਕਿਲੋ ਸੈਂਤੀ ਗ੍ਰਾਮ ਹੈਰੋਇਨ ਹੋਰ ਬਰਾਮਦ ਕੀਤੀ ਗਈ ਹੈ।
ਸਰ, ਜਿਹੜੀ ਰਿਕਵਰੀ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਅ, ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਸਾਨੂੰ ਫੇਰ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਅ, ਕਾਮਯਾਬੀ ਹਾਸਲ ਹੋਈ, ਜਦੋਂ ਦੋ ਪਰਚੇ ਦਰਜ ਕਰਕੇ ਤਿੰਨ ਅਪਰਾਧੀ ਜਿਹੜੇ ਗੈਂਗ ਇਹਦੇ ਵਿੱਚ ਇਨਵੋਲਵਡ ਹੈ ਸਮਗਲਰ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਕੇਸ ਦੇ ਵਿੱਚ ਚਾਰ ਕਿਲੋ ਚਾਰ ਸੌ ਉਨਾਸੀ ਗ੍ਰਾਮ ਹੈਰੋਇਨ ਤੇ ਦੂਸਰੇ ਕੇਸ ਦੇ ਵਿੱਚੋਂ ਅ, ਦੋ ਕਿਲੋ ਪੰਜ ਸੌ ਸੈਂਤੀ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਕਾਮਯਾਬੀ ਮਿਲੀ ਹੈ। ਇਹਦੇ ਵਿੱਚ ਐਸਪੀ ਡੀ ਤੇ ਡੀਐਸਪੀ ਸਿਟੀ ਫਿਰੋਜ਼ਪੁਰ, ਇਹਨਾਂ ਦੀ ਅ, ਜਿਹੜੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਵੱਲੋਂ ਮੁਕੱਦਮਾ ਨੰਬਰ ਉੱਨੀ ਦਰਜ ਕਰਕੇ ਉਹਦੇ ਵਿੱਚ ਜਸਵੀਰ ਸਿੰਘ ਉਰਫ ਗੱਗੂ, ਕਰੀਬ ਉਮਰ ਕਰੀਬ ਚੌਵੀ ਸਾਲ, ਪੁੱਤਰ ਫੁੰਮਨ ਸਿੰਘ, ਇਹਨੂੰ ਗਿੱਲ ਰੋਡ ਤੋਂ ਪੱਧਰੀ ਰੋਡ ਪਿੰਡ ਗਿੱਲ ਦੇ ਨਜ਼ਦੀਕ ਥਾਣਾ ਸਦਰ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਇਹ ਆ ਰਿਹਾ ਸੀ ਤੇ ਉੱਥੇ ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਮਿਲੀ ਹੈ ਤੇ ਉਸ ਕੋਲੋਂ ਚਾਰ ਕਿਲੋ ਚਾਰ ਸੌ ਉਨਾਸੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਤੇ ਇੱਕ ਉਹਦਾ ਨਾਲ ਦਾ ਸਾਥੀ ਫਰਾਰ ਹੈ, ਉਸ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ। ਐਵੇਂ ਹੀ ਐਸਪੀਡੀ ਫਿਰੋਜ਼ਪੁਰ ਦੀ ਸੁਪਰਵਿਜ਼ਨ 'ਚ, ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ 'ਚ, ਐਸਐਚਓ ਮਖੂ ਵੱਲੋਂ ਅ, ਪ੍ਰਭ ਸਿਮਰਨ ਸਿੰਘ ਉਰਫ ਸਿਮਨ ਸਤਾਈ ਸਾਲ, ਪੁੱਤਰ ਸੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਉਰਫ ਚਾਨਣ ਪੰਜਾਹ ਸਾਲ ਦੀ ਉਮਰ ਦਾ ਹੈ, ਪੁੱਤਰ ਸਰਦਾਰ ਸਿੰਘ ਵਾਸੀ ਲਾਲਚੀਆਂ ਉਰਫ ਚੱਕ ਮੋਬੀਆਂ ਅ, ਹਾਰ ਦੋ ਢੰਡੀ, ਅ, ਥਾਣਾ ਲੱਖੋ ਕੇ ਬਹਿਰਾਮ, ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਮਿਲੀ ਹੈ। ਇਹਨਾਂ ਪਾਸੋਂ ਪਹਿਲਾਂ ਇੱਕ ਕਿਲੋ ਪੰਜ ਸੌ ਸੈਂਤੀ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਬਾਅਦ ਦੇ ਵਿੱਚ ਪੁੱਛਗਿੱਛ ਦੌਰਾਨ ਇਹਨਾਂ ਤੋਂ ਇੱਕ ਕਿਲੋ ਹੋਰ ਹੈਰੋਇਨ ਬਰਾਮਦ ਹੋਈ, ਯਾਨੀ ਕਿ ਇਹਨਾਂ ਤੋਂ ਦੋ ਕਿਲੋ ਪੰਜ ਸੌ ਸੈਂਤੀ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਬਿਨਾਂ ਨੰਬਰੀ ਇਹਨਾਂ ਤੋਂ ਬਰਾਮਦ ਹੋਇਆ ਹੈ। ਤੇ ਇੱਥੇ ਦੱਸਣਯੋਗ ਹੈ ਵੀ ਜਿਹੜਾ ਜਸਵੀਰ ਸਿੰਘ ਪੁੱਤਰ ਫੰਮਨ ਸਿੰਘ ਹੈ, ਉਹ ਪਹਿਲਾਂ ਵੀ ਸਾਢੇ ਅੱਠ ਕਿਲੋ ਹੈਰੋਇਨ ਦਾ ਉਹਦੇ ਤੇ ਪਰਚਾ ਦਰਜ ਹੈ, ਇੱਕ ਸੌ ਬਵੰਜਾ ਨੰਬਰ ਐਨਡੀਪੀਐਸ ਦਾ ਤੇ ਆਰਮਜ਼ ਐਕਟ ਦਾ। ਤੇ ਜਿਹੜਾ ਪ੍ਰਭ ਸਿਮਰਨ ਪੁੱਤਰ ਸੁਖਵਿੰਦਰ ਹੈ, ਇਹਦੇ ਪਾਸੇ ਵੀ ਅਹ, ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਤੇ ਅਹ, ਸੁਖਵਿੰਦਰ ਸਿੰਘ ਪੁੱਤਰ ਦੀਦਾਰ ਸਿੰਘ, ਉਹ ਉਹਦੇ ਤੇ ਵੀ ਪਹਿਲਾਂ ਸੋਲਾਂ ਨੰਬਰ ਵੀਹ ਸੌ ਛੱਬੀ ਦਾ ਮੁਕੱਦਮਾ ਜਿਹੜਾ ਇਹ ਦਰਜ ਹੈ, ਅਹ, ਜਿਸ ਦੇ ਵਿੱਚ ਉਹਨੂੰ ਗ੍ਰਿਫਤਾਰੀ ਕੀਤੀ ਗਈ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜਿਹੜੇ ਅਹ, ਨੌਜਵਾਨ ਹੈ, ਉਹ ਇਹ ਨਸ਼ੇ ਤੋਂ ਦੂਰ ਰਹਿਣ। ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਾਡੇ ਵੱਲੋਂ ਪੂਰੀ ਸਖਤ ਪਹਿਲਾਂ ਵੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਹੋਰ ਸਖਤ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਨਸ਼ਾ ਵੇ- ਵੇਚਣ ਵਾਲਿਆਂ ਤੇ ਬਿਲਕੁਲ ਉਹਨਾਂ ਦਾ ਜ਼ੀਰੋ ਟੋਲਰੈਂਸ ਹੈ ਸਾਡੀ, ਤੇ ਇਹਨਾਂ ਨੂੰ ਅਸੀਂ ਨਸ਼ੇ ਨਹੀਂ ਵੇਚਣ ਦੇਵਾਂਗੇ। Thank you.